ਇਹਨਾਂ ਨੂੰ ਬੰਦੇ ਦਾ ਪੁੱਤਰ ਅਸੀਂ ਇਕੱਠੇ ਹੋ ਕੇ ਬਣਾਵਾਂਗੇ, ਇਹਨਾਂ ਦਾ ਸੁੱਕਾ ਨਹੀਂ ਜਾਏਗਾ। ਪਹਿਲੇ 6 ਮਹੀਨੇ ਅਸੀਂ ਇਹਨਾਂ ਤੇ ਲਾਵਾਂਗੇ। ਸਾਰਿਆਂ ਨਾਲੋਂ ਪਹਿਲਾ ਹੱਥ ਜੇ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਕਾਂਗਰਸ ਦੀ ਸਰਕਾਰ ਆਈ, ਪਹਿਲਾ ਬੰਦਾ ਭਗਵੰਤ ਸਿੰਘ ਮਾਨ ਹੋਏਗਾ ਜਿਹੜਾ ਆਉਣ ਵਾਲੀ ਥਾਂ ਤੇ ਜਾਏਗਾ। ਇਹ ਸਾਡਾ ਯਕੀਨ। ਬਾਕੀ ਲਿਸਟਾਂ ਦੋਵਾਂ ਨੇ ਬਣਾ ਲੈਣੀ ਹੈ, ਜਿੱਥੇ ਜਿੱਥੇ ਲਈ ਚੱਲਿਓ ਲਿਸਟਾਂ ਇਹ ਲਈ ਆਣਗੇ ਤੇ ਬਾਕੀ ਇਹਨਾਂ ਨੂੰ ਖੁੱਲੀ ਛੁੱਟੀ ਹੋਏਗੀ। ਜਿਹਦਾ ਜਿਹਦਾ ਤੁਸੀਂ ਸੁਧਾਰ ਕਰਨਾ ਕਰ ਲਿਓ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ ਮੇਰੇ ਵੀਰੋ, ਇਹ ਜਿੰਨੇ ਇਹਨਾਂ ਦੇ ਐਮਐਲਏ ਦੇ ਰੰਧਾਵਾ ਸਾਹਿਬ ਤੁਸੀਂ ਲੱਭਣੇ ਕਿੱਥੇ ਨੇ? ਤੁਸੀਂ ਕਹੀ ਜਾਂਦੇ ਹੋ ਜ਼ੀਰਾ ਜੀ ਤੇ ਪਾੜਾ ਜੀ ਲੰਮੇ ਪਾਣੇ। ਇਹ ਮੁੱਖ ਮੰਤਰੀ ਤੋਂ ਲੈ ਕੇ ਸਾਰਿਆਂ ਨੇ ਤੇ ਸਾਰੇ ਪਰਿਵਾਰਾਂ ਨੂੰ ਪੀਆਰ ਲਾ ਕੇ ਬਾਹਰਲੇ ਵਿਦੇਸ਼ਾਂ ਵਿੱਚ ਜਾਣ ਦੀ ਤਿਆਰੀ ਵੀ ਕਰਦੇ। ਇਹਨਾਂ ਨੂੰ ਕਿੱਥੋਂ ਲੱਭੋਗੇ? ਜਿੱਦਣ ਆਪਣੀ ਗਿਣਤੀ ਹੋਣੀ ਪੰਜਾਬ ਦੀ, ਮੇਰੀ ਗੱਲ ਸੁਣ ਲਓ ਮੇਰੇ ਭਰਾਓ, ਇਹ ਆਪ ਵਾਲੇ ਸਾਰੇ ਐਮਐਲਏ ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਯੂਰਪ ਭੱਜ ਜਾਣਾ, ਤੁਸੀਂ ਲੱਭਣਾ ਕਿਹਨੂੰ? ਏਅਰਪੋਰਟ ਤੇ ਤਾਂ ਉਦੋਂ ਹੀ ਪਹੁੰਚੋਗੇ ਜਦੋਂ ਗਿਣਤੀ ਹੋ ਹਟੀ ਹੈ, ਜਦੋਂ ਤੁਹਾਡੀ ਸਰਕਾਰ ਬਣ ਜਾਏਗੀ। ਚਲੋ ਦੋ ਬੰਦੇ ਤੇ ਪੱਕੇ ਏਅਰਪੋਰਟ ਤੇ ਹੋ ਗਏ, ਇੱਕ ਅੰਮ੍ਰਿਤਸਰ ਵਾਲੇ ਤੇ ਦੂਜਾ ਦਿੱਲੀ ਵਾਲੇ। ਬਸ ਠੀਕ ਹੈ, ਗੱਲ ਮੁੱਕ ਗਈ। ਹੁਣ ਜੇ ਭੱਜ ਗਏ ਤੇ ਤੁਹਾਡੀ ਦੋਨਾਂ ਦੀ ਜ਼ਿੰਮੇਵਾਰੀ। ਚਲੋ ਗੱਲ ਮੁੱਕ ਗਈ। ਲਓ ਜੀ, ਅੱਜ ਤੋਂ ਇਹਨਾਂ ਦੋਵਾਂ ਦੀ ਡਿਊਟੀ ਇਹੀ ਹੈ, ਇੱਕ ਅੰਮ੍ਰਿਤਸਰ ਏਅਰਪੋਰਟ ਤੇ ਬੈਠੇਗਾ, ਜੋ ਦੂਜਾ ਦਿੱਲੀ ਵਾਲੇ ਤੇ। ਜੇ ਕੋਈ ਭੱਜ ਗਿਆ ਦੋਨਾਂ ਨਾਲ ਗੱਲ ਕਰ। ਓਏ ਬਾਪੂ ਬੈਠਾ ਸੀ ਇੱਕ ਥੱਲੇ ਡਾਂਗ ਲੈ ਕੇ ਇੱਥੇ ਆਇਆ ਆ, ਥੋੜੀ ਜਿਹੀ ਉਤਾਂਹ ਨੂੰ ਦਿਓ। ਆਪਣੇ ਬਾਪੂ ਦੀ ਡਾਂਗ ਅਸੀਂ ਇਹ ਦੋਨਾਂ ਨੂੰ, ਨੌਜਵਾਨ ਨੂੰ ਉੱਠੋ ਥੋੜੇ ਜਿਹੇ, ਇਹ ਦੋਨਾਂ ਦੇ ਹੱਥ 'ਚ ਫੜਾਈ, ਇਹ ਅੱਗੇ ਆਪਣਾ ਕੰਮ ਸਾਂਭਣਗੇ, ਬੁੱਢਿਆਂ ਨੂੰ ਸਾਨੂੰ ਤੰਗ ਨਾ ਕਰ। ਅਸੀਂ ਆਪਣਾ ਕਹਿਤਾ, ਸਾਨੂੰ ਬੁੱਢਿਆਂ ਨੂੰ ਤੰਗ ਨਾ ਕਰਿਓ। ਪਾੜਾ ਸਾਹਿਬ ਬੋਲਦੇ ਕਹਿ ਗਏ ਨੇ ਕਿ ਜੇ ਬੁੱਢੇ ਨਾ ਸਟੇਜ ਤੇ ਬੈਠੇ ਸੁਧਰੇ ਤੇ ਅਸੀਂ ਡਾਂਗ ਕੱਢ ਲਾਂਗੇ। ਡਾਂਗ ਸਾਡੇ ਤੇ ਨਾ ਕੱਢੋ, ਜਿੱਥੇ ਕੱਢਣ ਦੀ ਲੋੜ ਉੱਥੇ ਕੱਢਿਓ, ਅਸੀਂ ਤੁਹਾਡੇ ਮੁਤਾਬਕ ਹੀ ਚੱਲਾਂਗੇ। ਅਸੀਂ ਹੁਣ ਉਸ ਉਮਰ 'ਚ ਆ ਗਏ ਆ, ਸਾਡੇ ਤੋਂ ਤੁਹਾਨੂੰ ਇਹੀ ਆਸ ਸੀ ਜਿਹੜੀ ਤੁਸੀਂ ਦੱਸੀ ਹੈ ਕਿ ਜੇ ਤੁਸੀਂ ਨਾ ਸੁਧਰੇ ਤਾਂ ਡਾਂਗ ਹੀ ਤੁਹਾਡੇ ਤੇ ਕੱਢ ਲੈਣੀ। ਤੋ ਅਸੀਂ ਤੇ ਪਹਿਲੇ ਹੀ ਤੁਹਾਨੂੰ ਆਪਣਾ ਆਪਣਾ ਸਾਰਾ ਕੁਝ ਲੀਡਰ ਮੰਨਿਆ, ਇਹ ਤੁਸੀਂ ਕਰਿਓ। ਸੋ ਲੰਬਾ ਨਾ ਜਾਂਦਾ ਹੋਇਆ, ਗਰਮੀ ਬਹੁਤ। ਰੰਧਾਵਾ ਪਰਿਵਾਰ ਦੇ ਨਾਲ ਤੀਜੀ ਚੌਥੀ ਪੀੜ੍ਹੀ ਦਾ ਰਿਸ਼ਤਾ ਹੈ ਇਸ ਏਰੀਏ। ਰੰਧਾਵਾ ਜੀ, ਤੁਸੀਂ ਬਹੁਤ ਖੁਸ਼ਕਿਸਮਤ। ਇਹ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਧਰਤੀ। ਮੇਰੀ ਇੱਕ ਅਪੀਲ ਇੱਥੋਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਹੋਏਗੀ ਕਿ ਅਸੀਂ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਾਇਆ ਸੀ, ਬਿਹਤਰੀਨ ਕਦਮ ਉਠਾਇਆ ਸੀ, ਠੀਕ ਹੈ ਜੰਗ ਦੇ ਕਾਰਨ ਇਸ ਟਾਈਮ ਕੋਰੀਡੋਰ ਬੰਦ ਹੈ, ਕਿਰਪਾ ਕਰਕੇ ਜਿਹੜੇ ਯਾਤਰੂ ਉੱਥੇ ਜਾਣਾ ਚਾਹੁੰਦੇ ਨੇ, ਮੱਥਾ ਟੇਕਣਾ ਚਾਹੁੰਦੇ, ਕਿਰਪਾ ਕਰਕੇ ਉਹ ਸਾਡਾ ਕੋਰੀਡੋਰ ਖੋਲ੍ਹਿਆ ਜਾਵੇ। ਅਸੀਂ ਇਸ ਸਟੇਜ ਤੋਂ ਸੋ ਸਾਡੀ ਮੰਗ ਇਹ ਹੈ, ਤੋ ਲੰਬਾ ਨਾ ਬਹੁਤਾ ਜਾਂਦਾ ਹੋਇਆ, ਬਾਕੀ ਗੱਲ ਸੰਵਿਧਾਨ ਤੇ ਪ੍ਰਧਾਨ ਜੀ ਕਰਨਗੇ। ਮੈਂ ਤੇ ਇੰਨੀ ਯਕੀਨ ਦਿਵਾਉਣਾ ਚਾਹੁੰਦਾ ਰੰਧਾਵਾ ਸਾਹਿਬ, ਜਿਹੜਾ ਜਿਹੜਾ ਮਸਲਾ ਤੁਸੀਂ ਕਹੋਗੇ, ਪਹਿਲੇ ਵੀ ਅਸੈਂਬਲੀ 'ਚ ਉਠਾਉਂਦੇ ਆਏ ਹਾਂ। ਉਹ ਗੱਲ ਵੱਖਰੀ ਹੈ ਕਿ ਕੈਮਰੇ ਸਾਡੇ ਹੱਥ 'ਚ ਨੇ। ਤੁਸੀਂ ਵੇਖਦੇ ਹੋ ਜਦੋਂ ਅਸੀਂ ਬੋਲਦੇ ਆ, ਲੌਂਗ ਸ਼ਾਟ ਹੁੰਦੀ, ਤੁਹਾਨੂੰ ਪਤਾ ਨਹੀਂ ਲੱਗਦਾ ਬੋਲ ਕੌਣ ਰਿਹਾ। ਜਦੋਂ ਇਹ ਮੁੱਖ ਮੰਤਰੀ ਬੋਲਦਾ, ਉਦੋਂ ਸਾਰਾ ਕੈਮਰਾ ਇਸ ਤੇ ਫੋਕਸ ਕਰਦੇ ਆ, ਲੱਗਦਾ ਇਕੱਲਾ ਹੀ ਬੋਲ ਰਿਹਾ, ਕੋਈ ਜਵਾਬ ਕੋਈ ਨਹੀਂ ਦੇ ਰਿਹਾ। ਇਹਨੂੰ ਪੂਰਨ ਜਵਾਬ ਮਿਲਦਾ। ਤੇ ਅਸੀਂ ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਸਟੇਜ ਤੋਂ ਕਹਿੰਦੇ ਆ, ਮੇਰੇ ਵੀਰੋ ਮੇਰੀ ਸੁਣ ਲਓ, ਇਹਨਾਂ ਨੂੰ ਬੰਦੇ ਦਾ ਪੁੱਤਰ ਅਸੀਂ ਇਕੱਠੇ ਹੋ ਕੇ ਬਣਾਵਾਂਗੇ, ਇਹਨਾਂ ਦਾ ਸੁੱਕਾ ਨਹੀਂ ਜਾਏਗਾ। ਪਹਿਲੇ 6 ਮਹੀਨੇ ਅਸੀਂ ਇਹਨਾਂ ਤੇ ਲਾਵਾਂਗੇ। ਸਾਰਿਆਂ ਨਾਲੋਂ ਪਹਿਲਾ ਹੱਥ ਜੇ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਕਾਂਗਰਸ ਦੀ ਸਰਕਾਰ ਆਈ, ਪਹਿਲਾ ਬੰਦਾ ਭਗਵੰਤ ਸਿੰਘ ਮਾਨ ਹੋਏਗਾ ਜਿਹੜਾ ਆਉਣ ਵਾਲੀ ਥਾਂ ਤੇ ਜਾਏਗਾ। ਇਹ ਸਾਡਾ ਯਕੀਨ। ਬਾਕੀ ਲਿਸਟਾਂ ਦੋਵਾਂ ਨੇ ਬਣਾ ਲੈਣੀ ਹੈ, ਜਿੱਥੇ ਜਿੱਥੇ ਲਈ ਚੱਲਿਓ ਲਿਸਟਾਂ ਇਹ ਲਈ ਆਣਗੇ ਤੇ ਬਾਕੀ ਇਹਨਾਂ ਨੂੰ ਖੁੱਲੀ ਛੁੱਟੀ ਹੋਏਗੀ। ਜਿਹਦਾ ਜਿਹਦਾ ਤੁਸੀਂ ਸੁਧਾਰ ਕਰਨਾ ਕਰ ਲਿਓ, ਇਹ ਕੰਮ ਇਹਨਾਂ ਤੇ ਛੱਡਿਆ। ਪੰਜਾਬ ਦੀ ਜ਼ਿੰਦਗੀ ਮਹਿਫੂਜ਼ ਕਰਨੀ ਆਪਣੇ ਨੌਜਵਾਨ ਬੱਚਿਆਂ ਨੂੰ। ਇੱਕ ਮੇਰੀ ਸੁਣ ਲਓ ਰੰਧਾਵਾ ਸਾਹਿਬ, ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਬੈਠੀ, ਸਾਨੂੰ ਮਾਣ ਹੈ ਜਿਹੜੀਆਂ ਪਹਿਲੀਆਂ ਦੋ ਤਗੜੀਆਂ ਰੈਜੀਮੈਂਟਾਂ ਆਪਣੀ ਕੌਮ ਦੀ ਖਾਤਰ ਬੁੱਢਾ ਦਲ ਤੇ ਤਰਨਾ ਦਲ ਬਣਿਆ, ਅੱਜ ਦੇ ਦਿਨ ਤੱਕ ਇਹਨਾਂ ਦੇ ਬਾਣੇ ਤੇ ਸਾਨੂੰ ਮਾਣ। ਵੇਖੋ ਮੇਰੇ ਵੀਰੋ, ਪੰਜਾਬੀ ਭਰਾਓ, ਇਹ ਗੱਲ ਚੰਗੀ ਤਰ੍ਹਾਂ ਸਮਝ ਲਓ। ਨੌਜਵਾਨ ਬੱਚੇ ਸਾਡੇ ਬਾਹਰਲੇ ਦੇਸ਼ਾਂ ਚਲੇ ਗਏ, ਅਸੀਂ ਪਿੰਡਾਂ 'ਚ ਫਿਰਨੇ ਆਪਣਿਆਂ 'ਚ ਇਕੱਲੇ ਬਜ਼ੁਰਗ ਰਹਿ ਗਏ, ਨੌਜਵਾਨ ਬਹੁਤ ਥੋੜੇ। ਜੇ ਸਾਰੀ ਕੌਮ ਇਕੱਠੀ ਨਾ ਹੋਈ, ਪੰਜਾਬੀ ਜਗਤ ਇਕੱਠਾ ਨਾ ਹੋਇਆ, ਤੇ ਆਪਣੀ ਪਹਿਚਾਨ ਖਤਰੇ 'ਚ ਆ ਜਾਏਗੀ। ਬਾਹਰਲੇ ਲੋਕ ਪੰਜਾਬ ਦੇ ਵਿੱਚ ਵੱਡੇ ਪੈਮਾਨੇ ਤੇ ਆ ਰਹੇ ਨੇ। ਜੇ ਅਸੀਂ ਇਕੱਠੇ ਨਾ ਹੋਏ, ਸੂਝ-ਬੂਝ ਨਾਲ ਅਸੀਂ ਵੋਟਾਂ ਨਾ ਪਾਈਆਂ, ਤੇ ਪੰਜਾਬ ਦੇ ਬਾਹਰੋਂ ਆਉਣ ਵਾਲੇ ਲੋਕਾਂ ਦੀ ਗਿਣਤੀ ਵੱਧ ਰਹੀ ਹੈ। ਸਾਡੀ ਜਿਹੜੀ ਦਸਤਾਰ ਹੈ, ਸਾਡੀ ਪਹਿਚਾਨ ਵੀ ਖਤਰੇ 'ਚ ਪੈ ਸਕਦੀ, ਸਾਡੀ ਮਾਂ ਬੋਲੀ ਵੀ ਖਤਰੇ 'ਚ ਪੈ ਸਕਦੀ, ਸਾਡਾ ਪਹਿਰਾਵਾ ਵੀ ਖਤਰੇ 'ਚ ਪੈ ਸਕਦਾ, ਸਾਡਾ ਖਾਣ ਪੀਣ ਦਾ ਢੰਗ ਵੀ ਖਤਰੇ 'ਚ ਪੈ ਸਕਦਾ। ਸਾਨੂੰ ਇੱਕ ਮੁੱਠ ਹੋਣ ਦੀ ਲੋੜ। ਬਾਹਰੋਂ ਗਏ ਜਿਹੜੇ ਸਾਡੇ ਨੌਜਵਾਨ ਵੀਰ ਨੇ, ਕਿਸੇ ਨੇ ਵਾਪਸ ਨਹੀਂ ਜੇ ਪਰਤਣਾ। ਆਪਾਂ ਇੱਥੇ ਹੀ ਇੱਕ ਮੁੱਠ ਹੋਈਏ। ਅਕਾਲੀ ਦਲ ਦਾ ਮੇਰੇ ਵੀਰੋ ਸੁਣ ਲਓ ਚੰਗੀ ਤਰ੍ਹਾਂ, ਸਰਦਾਰ ਸਾਹਿਬ ਆ ਬੈਠੇ ਹੋ 2 ਮਿੰਟਾਂ ਜਿਹੜੇ ਆ, ਕੀ ਨਾਂ ਇਹਨਾਂ ਦਾ ਆ ਬੇਟਾ, 2 ਮਿੰਟ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ। ਅਕਾਲੀ ਦਲ ਦਾ ਧਿਆਨ ਛੱਡ, ਇਹ ਤੇ ਖਾਲੀ ਦਲ ਹੋ ਗਿਆ, ਹੁਣ ਅਕਾਲੀ ਦਲ ਨਹੀਂ।
ਚੰਗੀ ਲੀਡਰਸ਼ਿਪ ਇਹੋ ਜਿਹੀ ਲੈ ਕੇ ਆਓ ਪਾਰਟੀ ਜਿਹੜੀ ਪੰਜਾਬ ਨੂੰ ਇੱਕ ਵਾਰ ਫੇਰ ਪੈਰਾਂ ਸਿਰ ਕਰ ਸਕੇ। ਤੁਹਾਨੂੰ ਯਾਦ ਹੋਏਗਾ, ਪੰਜਾਬ ਜਿੱਥੇ ਵੀ ਅੱਜ ਇਹ ਹਮੇਸ਼ਾ ਕਾਂਗਰਸ ਦੀਆਂ ਸਰਕਾਰਾਂ, ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਐਗਰੀਕਲਚਰ ਯੂਨੀਵਰਸਿਟੀ ਲੈ ਕੇ ਆਏ, ਭਾਖੜਾ ਲੈ ਕੇ ਆਏ, ਪੀਜੀਆਈ ਲੈ ਕੇ ਆਏ, ਚੰਡੀਗੜ੍ਹ ਲੈ ਕੇ ਆਏ, ਪਿੰਡਾਂ ਵਿੱਚ ਪੇਂਡੂ ਸੜਕਾਂ ਲੈ ਕੇ ਆਏ। ਹਰ ਚੀਜ਼ ਜਿਹੜੀ ਹੈ ਕਾਂਗਰਸ ਦੀਆਂ ਸਰਕਾਰਾਂ ਤੇ। ਹੁਣ ਇਹਨਾਂ ਤੋਂ ਬਾਅਦ ਆ ਫਰਜ਼ੀ ਇਨਕਲਾਬੀਆਂ ਤੋਂ ਖਹਿੜਾ ਛਡਾਉਣ ਤੋਂ ਬਾਅਦ ਪੰਜਾਬ ਨੂੰ ਸ਼ਾਂਤ ਕਰਨਾ ਪੈਣਾ, ਆਪਣੀ ਪਹਿਚਾਨ ਬਚਾਣੀ ਪੈਣੀ, ਬਾਕੀ ਦਾ ਕੰਮ ਸਾਰਾ ਹੋ ਜਾਏਗਾ। ਮੈਂ ਤੇ ਹੱਥ ਜੋੜ ਕੇ ਤੁਹਾਨੂੰ ਇਹੀ ਗੁਜ਼ਾਰਿਸ਼ ਕਰਨੀ, ਤੁਸੀਂ ਇਕੱਠੇ ਹੋਵੋ, ਸੂਝ-ਬੂਝ ਨਾਲ ਵੋਟਾਂ ਪਾਈਏ। ਆਪਣੀ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਵੱਲ ਜਾ ਰਹੀ, ਵੇਖੋ ਨਸ਼ਾ, ਤੁਸੀਂ ਇੱਥੇ ਬੈਠੇ ਹੋ, ਕੋਈ ਐਸਐਚਓ ਜੇ ਚਾਹੇ ਤੇ 24 ਘੰਟਿਆਂ ਦੇ ਵਿੱਚ ਥੰਮ ਪਾ ਸਕਦਾ, ਮੈਂ ਇਹ ਨਹੀਂ ਕਹਿੰਦਾ ਮੁਕਾ ਸਕਦਾ, ਬਟ ਇੱਥੇ ਬਦਕਿਸਮਤੀ ਸਾਡੀ, ਇੱਥੇ ਵਾੜ ਹੀ ਫਸਲ ਨੂੰ ਖਾਣ ਲੱਗੀ। ਅੱਜ ਪੁਲਿਸ ਜਿਹੜੀ ਹੈ ਰੰਧਾਵਾ ਸਾਹਿਬ, ਨਿਰਾ ਤੁਹਾਡਾ ਐਸਐਚਓ ਤੇ ਤੁਹਾਡਾ ਡੀਐਸਪੀ ਨਹੀਂ, ਤੋੜ ਤੱਕ ਇਹ ਸਾਰਾ ਕੰਮ ਹੀ ਪੁਲਿਸ ਚਲਾ ਰਹੀ। ਇੱਕ ਤੁਸੀਂ ਉਹ ਨੌਜਵਾਨ ਲੜਕੀ ਵੇਖੀ, ਬਠਿੰਡੇ ਦੀ ਫੜੀ ਗਈ ਸੀ, ਉਹਦਾ ਤੋੜ ਵੱਡੇ ਪੁਲਿਸ ਅਫਸਰਾਂ ਨਾਲ ਨਾਤਾ ਨਿਕਲਿਆ। ਇੱਕ ਸਪਹਿਣੇ ਲੜਕੀ ਜਿਹਦੀ 50, 60, 70 ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਹੈ ਬਾਬਾ ਜੀ, ਉਹਦੇ ਕੋਲ ਦੋ ਗੱਡੀਆਂ ਵੱਡੀਆਂ ਥਾਰ, 18, 20, 20 ਲੱਖ ਦੀਆਂ ਗੱਡੀਆਂ, 1.25 ਕਰੋੜ ਦਾ ਘਰ, 40, 40 ਲੱਖ ਦੀ ਉਹਨੇ ਘੜੀ ਬੰਨ੍ਹੀ ਹੈ ਹੱਥ ਤੇ, 40, 40 ਲੱਖ। ਤੇ ਸੋਸ਼ਲ ਮੀਡੀਆ, ਮੈਂ ਰੰਧਾਵਾ ਸਾਹਿਬ ਹੈਰਾਨ, ਪੁਲਿਸ ਫੋਰਸ ਇੱਕ ਡਿਸਪਲਿਨਡ ਫੋਰਸ ਹੈ। ਕੋਈ ਥਾਣੇਦਾਰ ਸ਼ਰਾਬ ਪੀ ਕੇ ਗੱਡੀ ਵਿੱਚ ਬੁਲਬੁਲੀਆਂ ਮਾਰਦਾ ਫਿਰਦਾ, ਕੋਈ ਭੰਗੜਾ ਪਾਉਂਦਾ ਫਿਰਦਾ, ਕੋਈ ਕੁੜੀ ਇੰਟਰਵਿਊ ਦਿੰਦੀ ਫਿਰਦੀ, ਕੋਈ ਰੋਕਣ ਵਾਲਾ ਹੀ ਹੈ ਨਹੀਂ। ਕਦੀ ਤੁਸੀਂ ਸੋਚ ਸਕਦੇ ਹੋ, ਗਵਰਨਮੈਂਟ ਦੀਆਂ ਜਿਹੜੀਆਂ ਫੋਰਸਸ ਨੇ, ਪੁਲਿਸ ਫੋਰਸਸ ਨੇ, ਉਹਦੇ ਵਿੱਚ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ ਜਿਹੜਾ ਬੰਦਾ ਵੀ ਪੁਲਿਸ ਫੋਰਸ ਦਾ ਹੈ, ਉਹਨੂੰ ਉਸੇ ਦਿਨ ਨੌਕਰੀ ਤੋਂ ਬਰਖਾਸਤ ਕਰਕੇ ਬਾਹਰ ਕੱਢ ਦੇਣਾ ਚਾਹੀਦਾ। ਕੋਈ ਡਰ ਹੈ ਨਹੀਂ ਕਿਸੇ ਨੂੰ, ਖੌਫ ਹੈ ਨਹੀਂ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ ਮੇਰੇ ਵੀਰੋ, ਇਹ ਜਿੰਨੇ ਇਹਨਾਂ ਦੇ ਐਮਐਲਏ ਦੇ ਰੰਧਾਵਾ ਸਾਹਿਬ ਤੁਸੀਂ ਲੱਭਣੇ ਕਿੱਥੇ ਨੇ? ਤੁਸੀਂ ਕਹੀ ਜਾਂਦੇ ਹੋ ਜ਼ੀਰਾ ਜੀ ਤੇ ਪਾੜਾ ਜੀ ਲੰਮੇ ਪਾਣੇ। ਇਹ ਮੁੱਖ ਮੰਤਰੀ ਤੋਂ ਲੈ ਕੇ ਸਾਰਿਆਂ ਨੇ ਤੇ ਸਾਰੇ ਪਰਿਵਾਰਾਂ ਨੂੰ ਪੀਆਰ ਲਾ ਕੇ ਬਾਹਰਲੇ ਵਿਦੇਸ਼ਾਂ ਵਿੱਚ ਜਾਣ ਦੀ ਤਿਆਰੀ ਵੀ ਕਰਦੇ। ਇਹਨਾਂ ਨੂੰ ਕਿੱਥੋਂ ਲੱਭੋਗੇ? ਜਿੱਦਣ ਆਪਣੀ ਗਿਣਤੀ ਹੋਣੀ ਪੰਜਾਬ ਦੀ, ਮੇਰੀ ਗੱਲ ਸੁਣ ਲਓ ਮੇਰੇ ਭਰਾਓ, ਇਹ ਆਪ ਵਾਲੇ ਸਾਰੇ ਐਮਐਲਏ ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਯੂਰਪ ਭੱਜ ਜਾਣਾ, ਤੁਸੀਂ ਲੱਭਣਾ ਕਿਹਨੂੰ? ਏਅਰਪੋਰਟ ਤੇ ਉਦੋਂ ਹੀ ਪਹੁੰਚੋਗੇ ਜਦੋਂ ਗਿਣਤੀ ਹੋ ਹਟੀ ਹੈ, ਜਦੋਂ ਤੁਹਾਡੀ ਸਰਕਾਰ ਬਣ ਜਾਏਗੀ।
ਹਾਂਜੀ, ਚਲੋ ਦੋ ਬੰਦੇ ਤੇ ਪੱਕੇ ਏਅਰਪੋਰਟ ਤੇ ਹੋ ਗਏ, ਇੱਕ ਅੰਮ੍ਰਿਤਸਰ ਵਾਲੇ ਤੇ ਦੂਜਾ ਦਿੱਲੀ ਵਾਲੇ। ਬਸ ਠੀਕ ਹੈ, ਗੱਲ ਮੁੱਕ ਗਈ। ਹੁਣ ਜੇ ਭੱਜ ਗਏ ਤੇ ਤੁਹਾਡੀ ਦੋਨਾਂ ਦੀ ਜ਼ਿੰਮੇਵਾਰੀ। ਚਲੋ ਗੱਲ ਮੁੱਕ ਗਈ। ਲਓ ਜੀ, ਅੱਜ ਤੋਂ ਇਹਨਾਂ ਦੋਵਾਂ ਦੀ ਡਿਊਟੀ ਇਹੀ ਹੈ, ਇੱਕ ਅੰਮ੍ਰਿਤਸਰ ਏਅਰਪੋਰਟ ਤੇ ਬੈਠੇਗਾ, ਜੋ ਦੂਜਾ ਦਿੱਲੀ ਵਾਲੇ ਤੇ। ਜੇ ਕੋਈ ਭੱਜ ਗਿਆ, ਦੋਨਾਂ ਨਾਲ ਗੱਲ ਕਰ ਆ। ਕੋਈ ਗੱਲ ਨਹੀਂ, ਪਹਿਲੇ ਸਰਕਾਰ ਆ ਲੈਣ ਦੋ, ਜੋ ਕਹੋਗੇ ਉਹੀ। ਤੇ ਇਹ ਚਲਾਣੀ ਇਹਨਾਂ ਨੇ, ਸਾਨੂੰ ਤਾਂ ਪਹਿਲੇ ਦੱਸ ਬੈਠੇ ਨੇ ਕਿ ਤੁਸੀਂ ਬੁੱਢੇ ਨਾ ਮੁੜੇ ਤੇ ਡਾਂਗ ਤੁਹਾਨੂੰ ਹੀ ਫੇਰਨੀ। ਸੋ ਇਹਨਾਂ ਤੋਂ ਇਹੀ ਸਾਨੂੰ ਉਮੀਦ ਸੀ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਤੁਹਾਡੇ ਸਾਰੇ ਵੀਰਾਂ ਦਾ, ਭਰਾਵਾਂ ਦਾ, ਭੈਣਾਂ ਦਾ ਜ਼ਿਕਰ ਕੀਤਾ, ਸਾਡੀ ਭੈਣ ਦਾ, ਘੁੰਮਣਾ ਵਾਲੀ ਬੀਬੀ ਦਾ, ਜਿੰਨਾ ਚਿਰ ਮੇਰੇ ਕੋਲ ਹਲਕਾ ਰਿਹਾ, ਤਗੜੇ ਹੋ ਕੇ ਡਟ ਕੇ ਮਦਦ ਕਰਦੇ ਰਹੇ। ਅੱਜ ਬਿਮਾਰ ਹੋਣ ਦੇ ਬਾਵਜੂਦ ਵੀ ਇੱਥੇ ਆ। ਸਾਡਾ ਜੇਮਜ਼ ਮਸੀਹ ਬੈਠਾ, ਉਹ ਤਰਸੇਮ ਸਿੰਘ ਘੁੰਮਣਾ ਵਾਲਾ ਵੀ ਕਿਤੇ ਪਿੱਛੇ ਬੈਠਾ ਵੇਖਿਆ ਮੈਂ। ਤੋ ਸਾਰੇ ਹੀ ਤੀਜੀ ਚੌਥੀ ਪੀੜ੍ਹੀ ਦੇ ਤੁਹਾਡੇ ਨਾਲ ਜੁੜੇ ਨੇ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਚੜ੍ਹਦੀ ਕਲਾ ਆਉਂਦੇ ਟਾਈਮ 'ਚ ਹੋਣੀ। ਆਪਾਂ ਬਸ ਇਕੱਠੇ ਰਹੀਏ ਸਾਰੇ ਲੋਕ ਤਾਂ ਬਸ ਇੰਨਾ ਚਾਹੁੰਦੇ ਨੇ ਕਿ ਕਾਂਗਰਸ ਦੀ ਲੀਡਰਸ਼ਿਪ ਇਕੱਠੀ ਰਹੇ।